ਮੀਡੀਆ ਇਸ ਗੱਲ ਕਰ ਰਿਹਾ ਸੀ ਵੀ ਸ਼ਾਇਦ ਜਿਹੜਾ ਪਿਛਲਾ ਅੰਦੋਲਨ ਹੋਇਆ ਇਹ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਦੁਬਾਰਾ ਉੱਭਰ ਨਹੀਂ ਸਕਦਾ, ਪਰ ਅੱਜ ਤੁਸੀਂ ਨਿਗਾਹ ਮਾਰ ਕੇ ਦੇਖੋ, ਮੋਦੀ ਦੀ ਕੋਈ ਵੀ ਤਾਕਤ ਆ ਜਿਹੜੀ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ। ਇਹ ਸਾਡੇ ਜਥੇਬੰਦੀ ਦੇ ਆਗੂ ਆਖਦੇ ਨੇ ਵੀ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਪੂਰੇ ਇੰਡੀਆ ਦੇ ਵਿੱਚੋਂ ਸੈਂਕੜੇ ਜਿਹੜੇ ਟਰੈਕਟਰ ਨੇ, ਹਜ਼ਾਰਾਂ ਟਰੈਕਟਰ ਨੇ, ਉਹ ਦਿੱਲੀ ਦੀ ਹਿੱਕ ਤੇ ਜਾ ਕੇ ਲਲਕਾਰੇ ਮਾਰਨਗੇ ਬਾਈ। ਵੀ ਜਦੋਂ ਸਾਨੂੰ ਸਾਡੇ ਵੱਡੇ ਆਗੂ ਹਰੀ ਝੰਡੀ ਕਰ ਦਿੰਦੇ ਆ ਤਾਂ ਇਹ ਟਰਾਲੀਆਂ ਬਾਈ ਸੈਲਫ ਮਾਰ ਕੇ ਸਿੱਧੀ ਦਿੱਲੀ ਨੂੰ ਸਿੱਧੀਆਂ ਕਰ ਦਾਂਗੇ ਆਪਾਂ। ਵੱਡੇ ਵੱਡੇ ਜਿਹੜੇ ਟਰੱਕ ਤੇ ਚੱਕ ਚੱਕ ਕੇ ਲੋਕਾਂ ਨੇ ਪਲਟਾਤੇ, ਉਸੇ ਤਰ੍ਹਾਂ ਦਾ ਤੁਸੀਂ ਜਲਵਾ ਲੋਕਾਂ ਦਾ, ਉਸੇ ਤਰ੍ਹਾਂ ਦੇ ਜਿਹੜੇ ਜਲਵੇ ਨੇ ਉਹ ਦੁਬਾਰਾ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਇੱਕ ਚੀਜ਼ ਹੈਗੀ ਆ, ਲੋਕਾਂ ਦੇ ਹੜ੍ਹਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਜਦੋਂ ਲੋਕ ਇਕੱਠੇ ਹੋ ਕੇ ਕੋਈ ਚੀਜ਼ ਨੂੰ ਮੱਥ ਲੈਣ, ਵੱਡੇ ਵੱਡੇ ਕਿਲੇ ਸਰ ਕਰ ਲੈਂਦੇ ਨੇ। ਅਗਰ ਅੱਜ ਨਾ ਅਸੀਂ ਘਰਾਂ ਦੇ ਵਿੱਚੋਂ ਨਿਕਲੇ, ਸ਼ਾਇਦ ਮੁੜ ਕੇ ਸਾਨੂੰ ਸੰਘਰਸ਼ ਕਰਨ ਨਹੀਂ ਦੇਣਾ ਇਸ ਦਿੱਲੀ ਸਰਕਾਰ ਨੇ।
ਤੇਲ ਦੇ ਢੋਲ ਸਾਡੇ ਭਰਾਏ ਹੋਏ ਨੇਗੇ ਤਾਂ ਕਿ ਸਾਨੂੰ ਰਸਤੇ ਦੇ ਵਿੱਚ ਕੋਈ ਸਮੱਸਿਆ ਨਾ ਆਵੇ, ਕਿਉਂਕਿ ਜੇ ਇਹੋ ਜਿਹੇ ਪ੍ਰਬੰਧ ਸਰਕਾਰ ਕਰ ਲੈਂਦੀ ਆ, ਉਹੋ ਜਿਹੇ ਫਿਰ ਕਿਸਾਨ ਵੀ ਕਰ ਲੈਂਦੇ ਨੇਗੇ। ਜੇ ਅੱਜ ਉਹਨਾਂ ਨੇ ਵੱਡੀਆਂ ਵੱਡੀਆਂ ਜੇਸੀਬੀਆਂ ਨਾਲ ਪੱਥਰ ਰੱਖਤੇ ਤਾਂ ਕਿਸਾਨਾਂ ਕੋਲੇ ਵੀ ਜੇਸੀਬੀਆਂ ਨੇ, ਹਾਈਡਰੇ ਨੇ ਵੱਡੇ ਵੱਡੇ, ਇਸ ਕਰਕੇ ਉਹੋ ਜਿਹਾ ਪ੍ਰਬੰਧ ਕਰਕੇ ਅਸੀਂ ਚੱਕ ਵੀ ਲਵਾਂਗੇ।
Central Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਜਥੇਬੰਦੀਆਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ, ਦਿੱਲੀ ਕੂਚ ਕਰਨ ਲਈ ਲਗਾਤਾਰ ਜਿਹੜੀਆਂ ਆਪਣੀਆਂ ਤਿਆਰੀਆਂ ਨੇ ਉਹ ਜਾਰੀ ਨੇ। ਟਰਾਲੀਆਂ ਲਗਾਤਾਰ ਯਾਨੀ ਕਿ ਦੂਰੋਂ ਦੂਰੋਂ ਜ਼ਿਲ੍ਹਾ ਅੰਮ੍ਰਿਤਸਰ ਤੋਂ, ਬਿਆਸ ਤੋਂ, ਜਲੰਧਰ ਤੋਂ, ਕਿਤੇ ਨਾ ਕਿਤੇ ਲੁਧਿਆਣੇ ਤੋਂ, ਸੰਗਰੂਰ ਤੋਂ, ਬਠਿੰਡੇ ਤੋਂ, ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਨੇ ਉਹ shambhu border, Khanauri border ਵੱਲ ਪਹੁੰਚ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪਟਿਆਲਾ ਦੀਆਂ। ਪਟਿਆਲਾ ਦੇ ਮਹਿਮਦਪੁਰ ਮੰਡੀ, ਯਾਨੀ ਕਿ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈਵੇ ਦੇ ਬਿਲਕੁਲ ਕਰੀਬ ਆ ਇਹ ਮੰਡੀ ਪਟਿਆਲਾ ਦੇ ਨਜ਼ਦੀਕ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀਆਂ ਵੱਡੀ ਗਿਣਤੀ 'ਚ ਸੈਂਕੜੇ ਟਰਾਲੀਆਂ ਇਸ ਮੰਡੀ ਵਿੱਚ ਪਹੁੰਚ ਚੁੱਕੀਆਂ ਨੇ। ਅਤੇ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਟਰਾਲੀਆਂ ਇੱਥੇ ਇਕੱਠੀਆਂ ਹੋਣਗੀਆਂ ਵੱਡੀ ਗਿਣਤੀ 'ਚ। ਕਿਸਾਨ ਆਗੂ ਕਹਿੰਦੇ ਨੇ ਕਿ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਪਹੁੰਚਣਗੀਆਂ, ਪਹੁੰਚਣ ਤੋਂ ਬਾਅਦ ਇਹ ਸਿੱਧੀਆਂ shambhu border ਨੂੰ ਚੱਲਣਗੀਆਂ ਇੱਥੋਂ। ਜਾਣੀ ਕਿ ਤੇਰਾਂ ਫਰਵਰੀ ਨੂੰ ਪ੍ਰੋਗਰਾਮ ਸੀ ਕਿ ਦਿੱਲੀ ਨੂੰ ਕੂਚ ਕਰਾਂਗੇ, ਜਾਣੀ ਕਿ haryana ਬਾਰਡਰ 'ਚ ਐਂਟਰੀ ਕਰਾਂਗੇ ਹਰਿਆਣੇ 'ਚ, ਪਰ haryana ਪੁਲਿਸ ਪ੍ਰਸ਼ਾਸਨ ਨੇ ਜਿਹੜੀਆਂ ਉੱਥੇ ਤਿਆਰੀਆਂ ਨੇ ਪੂਰੀਆਂ, ਉਹ ਵੀ ਕਈ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਨੇ, ਜਾਣੀ ਕਿ barricading ਤਕੜੀ ਕੀਤੀ ਹੋਈ ਆ ਅਤੇ ਸੀਮੈਂਟਡ ਕੰਧਾਂ ਉੱਥੇ ਬਣਾਈਆਂ ਹੋਈਆਂ ਨੇ। ਪਰ ਕਿਸਾਨ ਕਹਿ ਰਹੇ ਨੇ ਕਿ ਕੰਧਾਂ ਕੁੰਧਾਂ ਸਾਡੇ ਅੱਗੇ ਕੁਝ ਨਹੀਂ ਅੜਦੀਆਂ, ਅਸੀਂ ਅੱਗੇ ਜਾਣਾ ਤਾਂ ਜਾਣਾ। ਅਤੇ ਦੂਜੇ ਪਾਸੇ ਚੰਡੀਗੜ੍ਹ 'ਚ ਮੀਟਿੰਗ ਲਗਾਤਾਰ ਜਾਰੀ ਆ ਕਿਸਾਨ ਆਗੂਆਂ ਦੀਆਂ। ਤਿੰਨ ਕੇਂਦਰੀ ਮੰਤਰੀ ਪਹੁੰਚੇ ਹੋਏ ਨੇ ਚੰਡੀਗੜ੍ਹ, ਉਹਨਾਂ ਦੀ ਮੀਟਿੰਗ ਚੱਲ ਰਹੀ ਆ। ਮੀਟਿੰਗ ਦਾ ਸਿੱਟਾ ਕੀ ਨਿਕਲਣਾ, ਮੀਟਿੰਗ ਦਾ ਰਿਜ਼ਲਟ ਕੀ ਨਿਕਲਣਾ, ਉਹ ਬਾਅਦ ਚੋਂ ਪਤਾ ਲੱਗਣਾ। ਪਰ ਜਿਹੜੀਆਂ ਕਿਸਾਨਾਂ ਦੀਆਂ ਤਿਆਰੀਆਂ ਨੇ ਉਹ ਬਹੁਤ ਵੱਡੇ ਪੱਧਰ ਤੇ ਨੇ, ਜਾਣੀ ਕਿ ਇੱਥੇ ਸੈਂਕੜੇ ਟਰਾਲੀਆਂ ਇਕੱਠੀਆਂ ਹੋ ਚੁੱਕੀਆਂ ਨੇ, ਹੋਰ ਟਰਾਲੀਆਂ ਨੇ ਇੱਥੇ ਆਉਣਾ ਅਤੇ ਉਹਨਾਂ ਨੇ ਲਗਾਤਾਰ ਫਿਰ ਅੱਗੇ ਵਧਣਾ ਤੇਰਾਂ ਫਰਵਰੀ ਨੂੰ। ਸੋ ਜਥੇਬੰਦਕ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ।
ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਬਲਾਕ ਨਾਭਾ ਦੇ ਪ੍ਰਧਾਨ ਨੇ ਗਮਦੂਰ ਸਿੰਘ, ਉਹਨਾਂ ਨਾਲ ਕਰਾਂਗੇ ਗੱਲਬਾਤ। ਗਮਦੂਰ ਜੀ, ਦੇਖ ਰਿਹਾ ਕਿ ਟਰੈਲੀਆਂ ਲਗਾਤਾਰ ਇੱਥੇ ਇੱਕ ਦੋ ਵਜੇ ਤੋਂ ਪਹੁੰਚਣੀਆਂ ਸ਼ੁਰੂ ਹੋਈਆਂ, ਸੈਂਕੜੇ ਪਹੁੰਚ ਚੁੱਕੀਆਂ ਨੇ। ਪਲੈਨਿੰਗ ਕੀ ਆ ਹੁਣ ਸਾਰੀ ਤੁਹਾਡੀ?
ਦੇਖੋ ਜੀ, ਜਿਵੇਂ ਸਰਕਾਰ ਦੀ ਰਣਨੀਤੀ ਆ, ਇੱਕ ਪਾਸੇ ਤਾਂ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਆ, ਜਿਵੇਂ ਆਪਾਂ ਦੇਖਦੇ ਹਾਂ ਬਾਰ-ਬਾਰ ਮੀਟਿੰਗਾਂ ਕਰਦੀਆਂ, ਹੁਣ ਵੀ ਮੀਟਿੰਗ ਚੱਲ ਰਹੀ ਆ। ਔਰ ਦੂਜੇ ਪਾਸੇ ਦੇਖੋ ਤੁਸੀਂ ਅੱਜ ਪੂਰੇ ਇੰਡੀਆ ਦੇ ਹਾਲਾਤ ਕਿੱਦਾਂ ਦੇ ਬਣਾਤੇ, ਜਿਵੇਂ ਅਸੀਂ ਦੂਜੇ ਮੁਲਕ ਦੇ ਵਿੱਚ ਖੜੇ ਹੁੰਦੇ ਹਾਂ। ਇਸ ਕਰਕੇ ਕਿਸਾਨਾਂ ਨੂੰ ਪਤਾ ਵੀ ਜਿਹੜੀ ਇਹ ਮੋਦੀ ਸਰਕਾਰ ਆ, ਇਹ ਸੌਖੀ ਨਹੀਂ ਸੈੱਟ ਆਉਂਦੀ। ਸੋ ਇਸ ਕਰਕੇ ਜੇ ਅੱਜ ਸਰਕਾਰ ਨੇ ਬਹੁਤੀਆਂ ਜ਼ਿਆਦਾ ਵੱਡੀਆਂ ਸਾਨੂੰ ਦਿਸਦਾ ਤਿਆਰੀਆਂ ਕੀਤੀਆਂ ਹੋਈਆਂ ਨੇ, ਪਰ ਕਿਤੇ ਜ਼ਿਆਦਾ ਵੱਧ ਕੇ ਜਿਹੜੇ ਕਿਸਾਨ ਭਰਾ ਨੇ ਪਿਛਲੇ ਅੰਦੋਲਨ ਤੋਂ ਬਹੁਤ ਕੁਝ ਸਿੱਖ ਕੇ ਉਹਨਾਂ ਨੇ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਕਰਕੇ ਅੱਜ ਇੱਥੇ ਇਕੱਠੇ ਹੋਏ ਨੇ।
ਵੈਸੇ ਤੁਸੀਂ ਕਹਿ ਰਹੇ ਹੋ ਕਿ ਪਿਛਲੇ ਅੰਦੋਲਨ ਚੋਂ ਕਿਸਾਨਾਂ ਨੇ ਬਹੁਤ ਕੁਝ ਸਿੱਖਿਆ, ਪਰ ਪਿਛਲੇ ਅੰਦੋਲਨ ਤੋਂ haryana ਸਰਕਾਰ, haryana ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਕੁਝ ਸਿੱਖ ਲਿਆ ਜੀ। ਉਹ ਵੀ ਚਾਰ ਦਿਨ ਤੋਂ ਲੱਗੇ ਹੋਏ ਨੇ ਵੀ ਪਹਿਲਾਂ ਹੀ ਕੰਧਾਂ ਬਣਾ ਦਿਓ, ਪਹਿਲਾਂ ਹੀ ਸਿਸਟਮ ਆਪਣਾ ਪੂਰਾ ਕਰ ਦਿਓ ਵੀ ਜਿਹੜੇ ਕਿਸਾਨ ਅੱਗੇ ਨਾ ਆਏ ਜਾ ਸਕਣ।
ਬਿਲਕੁਲ ਜੀ, ਦੇਖੋ ਜਦੋਂ ਅੰਦੋਲਨ ਹੁੰਦੇ ਨੇ ਬਹੁਤ ਕੁਝ ਸਿਖਾ ਕੇ ਜਾਂਦਾ। ਦੇਖੋ ਅਤਿਆਚਾਰ ਕੀਤਾ ਸਰਕਾਰ ਨੇ, ਪਿਛਲੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ, ਲੇਕਿਨ ਜਿਹੜੀ ਗੱਲ ਆ ਅੱਜ ਇੱਕ ਗੱਲ ਮੀਡੀਆ ਇਸ ਗੱਲ ਕਰ ਰਿਹਾ ਸੀ ਵੀ ਸ਼ਾਇਦ ਜਿਹੜਾ ਪਿਛਲਾ ਅੰਦੋਲਨ ਹੋਇਆ ਇਹ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਦੁਬਾਰਾ ਉੱਭਰ ਨਹੀਂ ਸਕਦਾ। ਪਰ ਅੱਜ ਤੁਸੀਂ ਨਿਗਾਹ ਮਾਰ ਕੇ ਦੇਖੋ, ਹਰੇਕ ਪਿੰਡਾਂ ਦੇ ਵਿੱਚੋਂ ਵੱਡੀਆਂ ਵੱਡੇ ਪੱਧਰ ਤੇ ਸੈਂਕੜੇ ਟਰੈਕਟਰ ਨੇ ਜਿਹੜੇ ਉਹ ਦਿੱਲੀ ਵੱਲ ਕੂਚ ਕਰ ਰਹੇ ਨੇ। ਸੋ ਕਿਸਾਨਾਂ ਦੇ ਵਿੱਚ ਵੱਡਾ ਹੌਸਲਾ, ਕਿਸਾਨ ਇੱਕੋ ਜਿੱਦ ਤੇ ਅੜੇ ਹੋਏ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਵਾਏ ਬਿਨਾਂ ਅਸੀਂ ਘਰ ਨਹੀਂ ਜਾਣਾ ਜੀ।
ਬਿਲਕੁਲ ਗਮਦੂਰ ਜੀ, ਕਈ ਕਿੱਲਿਆਂ ਦੀ ਮੰਡੀ ਆ ਇਹ, ਅਸੀਂ ਦੇਖ ਰਹੇ ਹਾਂ ਹੌਲੀ ਹੌਲੀ ਭਰਦੀ ਜਾ ਰਹੀ ਆ। ਕਿੰਨੇ ਕੁ ਜ਼ਿਲ੍ਹਿਆਂ ਚੋਂ ਇੱਥੇ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਕਿੰਨੀਆਂ ਕੁ ਜਥੇਬੰਦੀਆਂ ਦੀਆਂ ਟਰੈਕਟਰ ਟਰਾਲੀਆਂ ਆ ਰਹੀਆਂ ਨੇ ਇੱਥੇ?
ਦੇਖੋ ਜੀ, ਹਜੇ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀਆਂ ਜਿਹੜੀਆਂ ਟਰਾਲੀਆਂ ਨੇ ਹਜੇ ਤਾਂ ਸ਼ੁਰੂ ਹੋਈਆਂ ਨੇ। ਤੁਸੀਂ ਦੇਖਿਓ ਸਵੇਰ ਤੱਕ ਇੱਥੇ ਤਿਲ ਸਿੱਟਣ ਨੂੰ ਕਿਤੇ ਖੜ੍ਹਨ ਨੂੰ ਜਗ੍ਹਾ ਨਹੀਂ ਹੋਣੀ, ਕਿਉਂਕਿ ਪੂਰੀ ਜਿਹੜੀ ਆਜ਼ਾਦ ਜਥੇਬੰਦੀ ਦੀਆਂ ਟਰਾਲੀਆਂ ਨੇ ਉਰੇ ਆਉਣਗੀਆਂ, ਵੱਡੇ ਪੱਧਰ ਤੇ ਆ ਰਹੀਆਂ ਨੇ। ਔਰ ਨਾਲ ਜਿਵੇਂ ਮਜ਼ਦੂਰ ਸੰਘਰਸ਼ ਕਮੇਟੀ ਆ।
ਬਿਲਕੁਲ ਜੀ, ਇੱਕ ਮਿੰਟ ਬਾਅਦ ਚੋਂ ਕਰ ਰਹੇ ਹਾਂ ਗੱਲ। ਸੋ ਤਸਵੀਰਾਂ ਤਸਵੀਰਾਂ ਤੁਹਾਨੂੰ ਇਹ ਅਨਾਜ ਮੰਡੀ ਦੀਆਂ ਦਿਖਾਉਂਦੇ ਹਾਂ, ਜੋ ਬਠਿੰਡਾ ਚੰਡੀਗੜ੍ਹ ਸਾਹਮਣੇ ਨੈਸ਼ਨਲ ਹਾਈਵੇ ਆ, ਉਸ ਤੋਂ ਬਾਅਦ ਲਗਾਤਾਰ ਨੈਸ਼ਨਲ ਹਾਈਵੇ ਤੋਂ ਟਰਾਲੀਆਂ ਐਂਟਰ ਹੋ ਰਹੀਆਂ ਨੇ ਇਸ ਮੰਡੀ 'ਚ, ਜਾਣੀ ਕਿ ਇਹ ਮੰਡੀ ਤਕਰੀਬਨ ਅੱਧੀ ਤਾਂ ਭਰ ਚੁੱਕੀ ਆ। ਕਿਸਾਨ ਕਹਿ ਰਹੇ ਨੇ ਕਿ ਇੱਥੇ ਵੱਡਾ ਕਾਫਲਾ ਇਕੱਠਾ ਕਰਾਂਗੇ ਅਤੇ ਫਿਰ ਉਹ ਕਾਫਲਾ ਜਿਹੜੀਆਂ ਸੈਂਕੜੇ ਟਰਾਲੀਆਂ ਹੋਣਗੀਆਂ, ਹਜ਼ਾਰਾਂ ਟਰਾਲੀਆਂ ਹੋਣਗੀਆਂ, ਉਹ ਉਸ ਤੋਂ ਬਾਅਦ ਅਸੀਂ shambhu border ਵੱਲ ਇੱਥੋਂ ਚੱਲਾਂਗੇ ਤੇਰਾਂ ਫਰਵਰੀ ਦੀ ਸਵੇਰ ਨੂੰ। ਕਿੰਨੇ ਵਜੇ ਚੱਲਣਗੇ ਇਹ ਪਲੈਨਿੰਗ ਅਸੀਂ ਕਰਨੀ ਆ ਅਤੇ ਫਿਲਹਾਲ ਇਕੱਠੇ ਹੋ ਰਹੇ ਹਾਂ, ਜਾਣੀ ਕਿ ਗੱਲਬਾਤ ਵੀ ਆਗੂਆਂ ਨਾਲ ਜਾਰੀ ਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿਨ੍ਹਾਂ ਦੇ ਪ੍ਰਧਾਨ ਨੇ ਜਸਵਿੰਦਰ ਸਿੰਘ ਲੌਂਗੋਵਾਲ, ਜਾਣੀ ਕਿ ਸੰਗਰੂਰ ਸੰਗਰੂਰ ਤੋਂ ਬਹੁਤ ਵੱਡੇ ਪੱਧਰ ਤੇ ਟਰਾਲੀਆਂ ਇੱਥੇ ਪਹੁੰਚ ਰਹੀਆਂ ਨੇ, ਜ਼ਿਲ੍ਹਾ ਸੰਗਰੂਰ ਆ ਰਿਹਾ ਅਤੇ ਲਗਾਤਾਰ ਗੱਲਬਾਤ ਵੀ ਕਰ ਰਹੇ ਹਾਂ, ਬਲਾਕ ਨਾਭਾ ਆ ਰਿਹਾ, ਪਟਿਆਲਾ ਸੰਗਰੂਰ ਦੀਆਂ ਟਰਾਲੀਆਂ ਇੱਥੇ ਹੀ ਇਕੱਠੀਆਂ ਹੋ ਰਹੀਆਂ ਨੇ। ਗੱਲਬਾਤ ਕਰ ਰਹੇ ਸੀ ਕਿ ਹੋਰ ਜਥੇਬੰਦੀਆਂ ਕਿਹੜੀਆਂ ਕਿਹੜੀਆਂ ਨੇ, ਕਿਉਂਕਿ ਅਸੀਂ ਏਕਤਾ ਆਜ਼ਾਦ ਨੂੰ ਦੇਖ ਰਹੇ ਹਾਂ, ਹੋਰ ਟਰਾਲੀਆਂ ਫਿਲਹਾਲ ਦਿਖਾਈ ਨਹੀਂ ਦੇ ਰਹੀਆਂ।
ਦੇਖੋ ਜੀ, ਇਹ ਜਗ੍ਹਾ ਖੁੱਲੀ ਆ, ਇੱਥੇ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਟਰਾਲੀਆਂ ਵੀ ਪਹੁੰਚਣੀਆਂ ਨੇ, ਹੋਰ ਜਿਹੜੀਆਂ ਦੂਜੇ ਬਥੇ ਭਰਾਤਰ ਜਥੇਬੰਦੀਆਂ ਸਾਡੇ ਨਾਲ ਨੇ ਉਹ ਵੀ ਇੱਥੇ ਪਹੁੰਚਣਗੀਆਂ। ਪਰ ਫਿਲਹਾਲ ਕਿਉਂਕਿ ਇਹ ਸਾਡਾ ਇਲਾਕਾ, ਵੱਡੇ ਪੱਧਰ ਤੇ ਲੋਕਾਂ ਨੇ ਤਿਆਰੀ ਕੀਤੀ ਹੋਈ ਆ। ਬਾਈ ਜੀ, ਹਜੇ ਤਾਂ ਸ਼ੁਰੂਆਤ ਆ। ਸਵੇਰ ਨੂੰ ਤੁਹਾਨੂੰ ਦੱਸਿਆ ਵੀ ਕਿਉਂਕਿ ਲਗਾਤਾਰ ਟਰਾਲੀਆਂ ਆ ਰਹੀਆਂ ਨੇ, ਪਿੰਡਾਂ ਦੇ ਵਿੱਚ ਤਿਆਰੀ ਆ ਇੱਥੇ ਵੱਡੇ ਪੱਧਰ ਤੇ, ਕਿਉਂਕਿ ਇੱਕ ਚੀਜ਼ ਹੈਗੀ ਆ, ਲੋਕ ਸਮਝ ਚੁੱਕੇ ਨੇ ਕਿ ਏਕੇ ਦੇ ਵਿੱਚ ਔਰ ਸਬਰ ਦੇ ਵਿੱਚ ਬਲ ਹੁੰਦਾ। ਲੋਕ ਇਹੀ ਚੀਜ਼ ਨੂੰ ਸਮਝ ਕੇ ਅੱਜ ਇਕੱਠੇ ਹੋ ਕੇ ਦਿੱਲੀ ਨੂੰ ਕੂਚ ਕਰਨਗੇ। ਮੋਦੀ ਦੀ ਕੋਈ ਵੀ ਤਾਕਤ ਆ ਜਿਹੜੀ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ। ਇਹ ਸਾਡੇ ਜਥੇਬੰਦੀ ਦੇ ਆਗੂ ਆਖਦੇ ਨੇ ਵੀ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਪੂਰੇ ਇੰਡੀਆ ਦੇ ਵਿੱਚੋਂ ਸੈਂਕੜੇ ਜਿਹੜੇ ਟਰੈਕਟਰ ਨੇ, ਹਜ਼ਾਰਾਂ ਟਰੈਕਟਰ ਨੇ, ਉਹ ਦਿੱਲੀ ਦੀ ਹਿੱਕ ਤੇ ਜਾ ਕੇ ਲਲਕਾਰੇ ਮਾਰਨਗੇ ਬਾਈ ਜੀ।
ਬਿਲਕੁਲ, ਹੁਣ ਪਲਾਨ ਤੁਹਾਡਾ ਕੀ ਆ? ਇਕੱਠੇ ਤੁਸੀਂ ਹੋ ਜਾਓਗੇ, ਤੁਸੀਂ ਕਹਿ ਰਹੇ ਹੋ ਕਿ ਰਾਤੋਂ ਰਾਤ ਬਹੁਤ ਟਰਾਲੀਆਂ ਇੱਥੇ ਆਉਣੀਆਂ ਨੇ, ਤਾਂ ਤੇਰਾਂ ਫਰਵਰੀ ਦੀ ਸਵੇਰ ਨੂੰ ਕਿੰਨੇ ਵਜੇ ਇੱਥੋਂ ਚੱਲਣ ਦਾ ਪਲਾਨ ਆ? ਕੋਈ ਬਣਾਈ ਆ ਸਕੀਮ ਜਾਂ ਬਣਾਉਣੀ ਆ?
ਦੇਖੋ ਜੀ, ਜਿਹੜੀ ਪਲਾਨ ਦੀ ਗੱਲ ਕਰਦੇ ਹੋ, ਜਿਹੜੀ ਆਪਣੀ ਮੀਟਿੰਗ ਚੱਲ ਰਹੀ ਆ, ਵੈਸੇ ਸਾਨੂੰ ਉਮੀਦ ਨਹੀਂ ਹੈ ਕੋਈ ਵਧੀਆ ਸਿੱਟਾ ਨਿਕਲ ਆਊਗਾ, ਪਰ ਇਸ ਮੀਟਿੰਗ ਤੋਂ ਬਾਅਦ ਅਸੀਂ ਵੇਟ ਕਰਾਂਗੇ। ਸਾਡੀ ਜਥੇਬੰਦੀਆਂ ਦੀ ਮੀਟਿੰਗ ਹੋਊਗੀ, ਜਿਵੇਂ ਸਾਡੇ ਕਿਸਾਨ ਆਗੂ ਆਖਣਗੇ। ਬਾਈ ਜੀ, ਜੇ ਉਹ ਆਖਦੇ ਆ ਰਾਤ ਨੂੰ ਦਸ ਵਜੇ ਤੁਰਨਾ ਜਾਂ ਰਾਤ ਨੂੰ ਬਾਰਾਂ ਵਜੇ ਤੁਰਨਾ, ਉਸੇ ਟਾਈਮ ਬਾਈ ਜੀ ਇਹ ਇਸੇ ਕਰਕੇ ਅਸੀਂ ਜਿਹੜਾ ਵੱਡਾ ਕਾਫਲਾ ਬਣਾਇਆ ਵੀ ਜਦੋਂ ਸਾਨੂੰ ਸਾਡੇ ਵੱਡੇ ਆਗੂ ਹਰੀ ਝੰਡੀ ਕਰ ਦਿੰਦੇ ਆ ਤਾਂ ਇਹ ਟਰਾਲੀਆਂ ਬਾਈ ਸੈਲਫ ਮਾਰ ਕੇ ਸਿੱਧੀ ਦਿੱਲੀ ਨੂੰ ਸਿੱਧੀਆਂ ਕਰ ਦਾਂਗੇ ਆਪਾਂ।
ਠੀਕ ਹੈ, ਜਾਣੀ ਕਿ ਜਦੋਂ ਆਗੂ ਘਰੋਂ ਆਉਂਦੇ ਨੇ ਉੱਥੋਂ ਲੇਟ ਹੋ ਜਾਂਦੇ ਨੇ, ਆਹ ਪਲੈਨਿੰਗ ਆ ਤੁਹਾਡੀ ਵੀ ਇੱਥੋਂ ਇਕੱਠੇ ਨੇ, ਜਦੋਂ ਜਦੋਂ ਹਰੀ ਝੰਡੀ ਮਿਲ ਗਈ ਨਾਲ ਦੀ ਨਾਲ ਫਿਰ ਉੱਧਰ shambhu border ਵੱਲ ਨੂੰ ਹੋਣਾ ਤੁਸੀਂ।
ਬਿਲਕੁਲ ਜੀ, ਜਿਵੇਂ ਇੱਕ ਵਜੇ ਦਾ ਟਾਈਮ ਦਿੱਤਾ ਸੀ ਇਸ ਮੰਡੀ ਦਾ ਸਾਰੇ ਕਿਸਾਨ ਭਰਾਵਾਂ ਨੂੰ, ਤੁਸੀਂ ਦੇਖ ਸਕਦੇ ਹੋ ਹੁਣ ਪੰਜ ਵੱਜ ਚੁੱਕੇ ਨੇ, ਕਿਉਂਕਿ ਜਦੋਂ ਅਸੀਂ ਘਰਾਂ ਦੇ ਵਿੱਚੋਂ ਨਿਕਲਦੇ ਹਾਂ ਤਾਂ ਵੱਡੇ ਪੱਧਰ ਤੇ ਜਿਹੜੇ ਕਿਸਾਨ ਨੇ ਇੱਕ ਸਾਲ ਦਾ ਰਾਸ਼ਨ, ਜਿਹੜੀਆਂ ਵਸਤਾਂ ਨੇ ਉਹ ਇਕੱਠੀਆਂ ਕਰਕੇ ਲੰਬੇ ਸੰਘਰਸ਼ ਦੀ ਤਿਆਰੀ ਦੇ ਵਿੱਚ ਟਾਈਮ ਲੱਗ ਜਾਂਦਾ। ਸੋ ਪਤਾ ਜਿਹੜੇ ਆ ਸਾਡੇ ਆਗੂ ਨੇ, ਉਹਨਾਂ ਨੇ ਇਸ ਕਰਕੇ ਪਹਿਲਾਂ ਹੀ ਟਾਈਮ ਸਾਨੂੰ ਖੁੱਲ੍ਹਾ ਦੇਤਾ ਤਾਂ ਜੋ ਜਦੋਂ ਅਸੀਂ ਇਸ਼ਾਰਾ ਕਰੀਏ, ਜਿਹੜੀ ਉਹ ਮੋਦੀ ਸਰਕਾਰ ਆ ਜਾਂ ਉਹ ਜਿਹੜੀ ਹੈਂਕੜਵਾਦ ਸਰਕਾਰ ਆ, ਉਹਨੂੰ ਦੱਸ ਸਕੀਏ ਕਿ ਲੋਕ ਪਿੰਡਾਂ 'ਚ ਨਹੀਂ, ਅੱਜ ਤੇਰੇ ਵੱਲ ਨੂੰ ਸਿੱਧੇ ਹੋਏ ਨੇ। ਪਿੰਡਾਂ ਦੇ ਵਿੱਚੋਂ ਸੈਂਕੜੇ ਹਜ਼ਾਰਾਂ ਟਰਾਲੀਆਂ ਬਾਈ ਜੀ ਤੁਸੀਂ ਕੱਲ੍ਹ ਨੂੰ ਦੇਖੋਗੇ ਜਿਹੜੇ ਬਾਰਡਰਾਂ ਤੇ ਵੱਡੇ ਵੱਡੇ barricade ਲੱਗੇ ਨੇ, ਜਿਵੇਂ ਪਿਛਲੀ ਵਾਰ ਹੱਥਾਂ ਨਾਲ ਚੱਕ ਚੱਕ ਕੇ ਵੱਡੇ ਵੱਡੇ ਜਿਹੜੇ ਟਰੱਕ ਤੇ ਚੱਕ ਚੱਕ ਕੇ ਲੋਕਾਂ ਨੇ ਪਲਟਾਤੇ, ਉਸੇ ਤਰ੍ਹਾਂ ਦਾ ਤੁਸੀਂ ਜਲਵਾ ਲੋਕਾਂ ਦਾ, ਉਸੇ ਤਰ੍ਹਾਂ ਦੇ ਜਿਹੜੇ ਜਲਵੇ ਨੇ ਉਹ ਦੁਬਾਰਾ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ।
ਬਿਲਕੁਲ, ਘੱਗਰ ਦੇ ਦੋ ਬ੍ਰਿਜ ਨੇ ਜੀ shambhu border ਤੇ, ਬਿਲਕੁਲ ਐ ਲਾ ਲਓ ਵੀ ਪੁਲਿਸ ਛਾਉਣੀ ਚ ਤਬਦੀਲ ਹੋਏ ਪਏ ਨੇ, ਉੱਥੇ ਕਈ ਨਾਕੇ ਨੇ। ਸਭ ਤੋਂ ਪਹਿਲਾਂ ਬੈਰੀਗੇਡਿੰਗ ਆ ਗਈ, ਉਸ ਤੋਂ ਬਾਅਦ ਕੰਧਾਂ ਆ ਗਈਆਂ, ਉਸ ਤੋਂ ਬਾਅਦ ਤਾਰਾਂ ਆ ਗਈਆਂ। ਬਹੁਤ ਕਿਤੇ ਨਾ ਕਿਤੇ ਮਤਲਬ ਜਿਵੇਂ ਤੁਸੀਂ ਵੀ ਕਹੀ ਆ ਕਿ ਚੱਕ ਕੇ ਪਰਾਂ ਮਾਰਾਂਗੇ, ਪਰ ਉਹਨਾਂ ਨੇ ਵੀ ਕਿ ਚੱਕੇ ਚੁੱਕੇ ਨਹੀਂ ਜਾਣੇ ਜੀ ਇਸ ਵਾਰ।
ਬਿਲਕੁਲ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਾਈ ਜੀ, ਉਹ ਡਰਾ ਰਹੇ ਨੇ ਔਰ ਬੰਦੋਬਸਤ ਕਰ ਰਹੇ ਨੇ। ਇੱਕ ਚੀਜ਼ ਹੈਗੀ ਆ, ਲੋਕਾਂ ਦੇ ਹੜ੍ਹਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਜਦੋਂ ਲੋਕ ਇਕੱਠੇ ਹੋ ਕੇ ਕੋਈ ਚੀਜ਼ ਨੂੰ ਮੱਥ ਲੈਣ, ਵੱਡੇ ਵੱਡੇ ਕਿਲੇ ਸਰ ਕਰ ਲੈਂਦੇ ਨੇ। ਸੋ ਪਿਛਲੀ ਵਾਰ ਵੀ ਸਰਕਾਰ ਨੇ ਵੱਡੇ ਸਾਡੀਆਂ ਅੜਚਣਾਂ ਲਾਈਆਂ ਸੀਗੀਆਂ ਔਰ ਜਿਹੜੇ ਕਿਸਾਨ ਭਰਾ ਨੇ, ਇਹ ਨੌਜਵਾਨੀਆਂ, ਇਹਨਾਂ ਨੇ ਦਿੱਲੀ ਦੀ ਹਿੱਕ ਤੇ ਇੱਕ ਸਾਲ ਬੈਠ ਕੇ ਲਲਕਾਰੇ ਮਾਰੇ ਨੇ, ਉਸ ਮੋਦੀ ਸਰਕਾਰ ਨੂੰ ਲਲਕਾਰਿਆ।
ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਲੋਕਾਂ 'ਚ ਹੌਸਲਾ, ਲੋਕਾਂ 'ਚ ਜਨੂਨ ਆ ਔਰ ਵੱਡੇ ਪੱਧਰ ਤੇ ਜਿਹੜੇ ਕਿਸਾਨ ਭਰਾਵਾਂ ਦੇ ਵਿੱਚ ਤਿਆਰੀ ਹੈ ਜੀ।
ਬਿਲਕੁਲ, ਸਰਬਣ ਸਿੰਘ ਪੰਧੇਰ ਵੀ ਪਹੁੰਚ ਚੁੱਕੇ ਨੇ ਜੀ ਫਤਿਹਗੜ੍ਹ ਸਾਹਿਬ, ਉਹਨਾਂ ਦਾ ਕਾਫਲਾ ਪਹੁੰਚ ਗਿਆ, ਜਾਣੀ ਕਿ ਉਹ ਵੀ ਹਜੇ ਉੱਥੇ ਰੁਕੇ ਪਏ ਨੇ। ਫਿਰ ਪਲੈਨਿੰਗ ਤੁਹਾਡੀ ਇਕੱਠਿਆਂ ਦੀ ਹੋਊਗੀ ਕਿ ਇੱਧਰੋਂ ਤੁਸੀਂ ਉੱਧਰੋਂ ਹੀ ਵੀ ਇੱਕ ਹਮਲਾ ਜਾਂ ਜਿਹੜਾ ਬਾਰਡਰ ਤੇ ਕਰਨਾ ਵੀ ਉਸ ਤਰੀਕੇ ਨਾਲ ਹੀ ਕਰਨਾ?
ਬਿਲਕੁਲ ਜੀ, ਜਿਵੇਂ ਪਿਛਲੀ ਵਾਰ ਲੱਗਿਆ ਸੈਂਕੜੇ ਟਰਾਲੀਆਂ ਜਦੋਂ ਕ੍ਰਾਸ ਕੀਤੀਆਂ ਤਾਂ ਮੋਦੀ ਨੂੰ ਲੱਗਿਆ ਵੀ ਅਸੀਂ ਰੋਕ ਲਾਂਗੇ, ਪਰ ਇਸ ਵਾਰ ਤੁਸੀਂ ਜਿਹੜਾ ਬਾਰਡਰਾਂ ਤੇ ਨਜ਼ਾਰਾ ਹੋਊਗਾ, ਜਿਵੇਂ ਪੰਜ ਦਿਨ ਤੋਂ ਲਗਾਤਾਰ ਵੱਡੇ ਪੱਧਰ ਤੇ ਕਿਸਾਨਾਂ ਨੂੰ ਰੋਕਣ ਦੀਆਂ ਤਿਆਰੀਆਂ ਚੱਲਦੀਆਂ ਨੇ, ਤਾਂ ਕਿਸਾਨਾਂ ਨੇ ਉਸੇ ਤਰ੍ਹਾਂ ਦਿੱਲੀ ਦੇ ਲਗਭਗ ਚਾਰੇ ਦਿਸ਼ਾਵਾਂ ਦੇ ਵਿੱਚ ਵੱਡੇ ਪੱਧਰ ਤੇ ਆਪਣੇ ਕਾਫਲੇ ਇਕੱਠੇ ਕਰ ਰੱਖੇ ਨੇ। ਜਦੋਂ ਸਾਡੇ ਆਗੂਆਂ ਦਾ ਹੁਕਮ ਹੁੰਦਾ ਬਾਈ ਜੀ, ਉਸੇ ਟਾਈਮ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਜਿਹੜੇ ਆ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ ਬਾਈ ਜੀ, ਦਿੱਲੀ ਨੂੰ ਸਿੱਧੇ ਹੋ ਜਾਣਗੇ। ਕੋਈ ਮੋਦੀ ਦੀ ਤਾਕਤ ਇਹਨਾਂ ਮਜ਼ਦੂਰਾਂ ਔਰ ਕਿਸਾਨਾਂ ਨੂੰ ਰੋਕ ਨਹੀਂ ਸਕਦੀ ਬਾਈ ਜੀ।
ਬਿਲਕੁਲ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੀ ਗੱਲ ਕਰਾਂ, ਕਿੰਨੀ ਕੁ ਟਰਾਲੀ ਇੱਥੋਂ ਜਾਊ, ਅਨੁਮਾਨ ਕਿੰਨਾ ਕੁ, ਕਿਉਂਕਿ ਲਗਾਤਾਰ ਆ ਰਹੀ ਆ ਸੈਂਕੜਿਆਂ 'ਚ, ਹਜ਼ਾਰਾਂ 'ਚ, ਕਿੰਨਾ ਕੁ ਤੁਹਾਡੀ ਇਕੱਲੀ ਜਥੇਬੰਦੀ?
ਬਾਈ ਜੀ ਸਾਡੇ ਹਿਸਾਬ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਸੀ ਵੀ ਪੰਜ ਚਾਰ ਹਜ਼ਾਰ ਹੋਊ, ਲੱਗਦਾ ਵੀ ਸਾਡੀ ਉਮੀਦ ਤੋਂ ਕਿਤੇ ਜ਼ਿਆਦਾ ਜਿਹੜੇ ਲੋਕ ਨੇ ਉਤਸ਼ਾਹ ਦੇ ਵਿੱਚ ਨੇ, ਵੀ ਕਿਤੇ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਤੋਂ ਉੱਪਰ ਤਾਂ ਲੰਘ ਗਈ ਤੜਕੇ ਨੂੰ ਇੱਥੇ ਬਾਈ ਜੀ, ਕਿਉਂਕਿ ਇੱਕ ਟਰਾਲੀ ਅਸੀਂ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਟਰਾਲੀਆਂ ਨੂੰ ਆਖਿਆ ਸੀ, ਪਰ ਪੰਜ ਪੰਜ ਟਰਾਲੀਆਂ, ਦਸ ਦਸ ਟਰਾਲੀਆਂ ਇਕੱਲੇ ਇਕੱਲੇ ਪਿੰਡ ਚੋਂ ਆ ਰਹੀਆਂ ਨੇ। ਸੋ ਇੱਥੇ ਗਿਣਤੀ ਮਿਣਤੀ ਵਾਲਾ ਤਾਂ ਕੰਮ ਹੀ ਹੈ ਨਹੀਂ ਬਾਈ ਜੀ। ਤੁਸੀਂ ਦੇਖੋਗੇ ਵੱਡੇ ਰੂਪ ਦੇ ਵਿੱਚ ਇੱਥੇ ਵਿਸ਼ਾਲ ਆ ਜਿਹੜਾ ਇਕੱਠ ਹੋ ਚੁੱਕਿਆ ਔਰ ਹਜੇ ਤਾਂ ਸ਼ੁਰੂਆਤ ਆ। ਜਿਵੇਂ ਪੰਜ ਦਿਨ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋ ਵੱਡੀਆਂ ਤਿਆਰੀਆਂ ਨੇ, ਉਸੇ ਤਰ੍ਹਾਂ ਸਾਡੇ ਕਿਸਾਨ ਆਗੂਆਂ ਨੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਬੇਨਤੀਆਂ ਕੀਤੀਆਂ ਨੇ। ਸੋ ਲੋਕਾਂ ਨੇ ਮੰਨ ਕੇ, ਕਿਉਂਕਿ ਸਮਾਂ ਬਾਈ ਜੀ ਇਹ ਅਗਰ ਅੱਜ ਨਾ ਅਸੀਂ ਘਰਾਂ ਦੇ ਵਿੱਚੋਂ ਨਿਕਲੇ, ਸ਼ਾਇਦ ਮੁੜ ਕੇ ਸਾਨੂੰ ਸੰਘਰਸ਼ ਕਰਨ ਨਹੀਂ ਦੇਣਾ ਇਸ ਦਿੱਲੀ ਸਰਕਾਰ ਨੇ। ਸੋ ਲੋਕਾਂ ਨੂੰ ਪਤਾ, ਲੋਕ ਮਨ ਬਣਾ ਚੁੱਕੇ ਨੇ ਬਾਈ ਜੀ, ਲੋਕ ਦਿੱਲੀ ਦੀ ਸੜਕਾਂ ਤੇ, ਦਿੱਲੀ ਦੇ ਬਾਰਡਰਾਂ ਤੇ ਜਾ ਕੇ ਹੀ ਅੰਦੋਲਨ ਕਰਨਗੇ ਬਾਈ ਜੀ।
ਬਿਲਕੁਲ ਜੀ, ਇੱਕ ਪਾਸੇ ਚੰਡੀਗੜ੍ਹ 'ਚ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਆ ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਪੂਰੀਆਂ ਤਿਆਰੀਆਂ ਕਰ ਰਹੇ ਨੇ, ਪੂਰੇ ਆਪਣੀਆਂ ਟਰੈਕਟਰ ਟਰਾਲੀਆਂ ਦੇ ਪੂਰੇ ਉਮੀ ਵਿੱਢ ਲਾ ਕੇ, ਉਮੀ ਘਰ ਬਣਾ ਕੇ, ਉਮੀ ਕਮਰੇ ਬਣਾ ਕੇ ਪੂਰੇ ਤਿਆਰ ਬਰ ਤਿਆਰ ਨੇ ਕਿ ਜਦੋਂ ਸਾਨੂੰ ਇਸ਼ਾਰਾ ਹੋਊ ਤਾਂ ਇੱਥੋਂ ਅਸੀਂ ਚੱਲ ਪਾਂਗੇ ਅਤੇ ਲਗਾਤਾਰ ਕੋਈ ਬਾਰਡਰ ਅਸੀਂ ਨਹੀਂ ਦੇਖਦੇ ਕਿ ਉੱਥੇ ਕਿੰਨੀ ਬੈਰੀਕੇਡਿੰਗ ਲੱਗੀ ਹੋਈ ਆ, ਅੱਗੇ ਵਧਾਂਗੇ ਅਤੇ ਦਿੱਲੀ ਪਹੁੰਚਾਂਗੇ। ਸੋ ਬਾਈ ਜੀ ਉਰੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤਿਆਰੀਆਂ ਪਹਿਲਾਂ ਵਾਂਗੂ ਨੇ, ਖਾਣ ਪੀਣ ਦਾ ਪ੍ਰਬੰਧ, ਕਿਉਂਕਿ ਗੱਲਬਾਤ ਇਹ ਸਾਹਮਣੇ ਆਉਂਦੀ ਸੀ ਵੀ ਹੋ ਸਕਦਾ ਪੈਟਰੋਲ ਪੰਪਾਂ ਤੇ ਤੇਲ ਨਾ ਮਿਲੇ ਤੁਹਾਨੂੰ ਹਰਿਆਣੇ 'ਚ ਜਾ ਕੇ, ਉਹ ਪਲੈਨਿੰਗਾਂ ਤੁਹਾਡੀਆਂ ਕਰੀਆਂ ਹੋਈਆਂ ਨੇ ਪੂਰੀਆਂ?
ਨਹੀਂ ਬਿਲਕੁਲ ਜੀ, ਕਿਉਂਕਿ ਜਿਵੇਂ ਪਹਿਲਾਂ ਬਾਈ ਜੀ ਉਹਨਾਂ ਨੇ ਵੀ ਦੱਸਿਆ ਵੀ ਤਿਆਰੀਆਂ ਸਾਡੀਆਂ, ਜਦੋਂ ਸੰਘਰਸ਼ ਆਪਾਂ ਪਹਿਲਾਂ ਲੜੇ ਹੋਏ ਆ, ਤਕਰੀਬਨ ਸਾਰੇ ਸਿੱਖੇ ਹੋਏ ਆ, ਪਤਾ ਆਪਾਂ ਨੂੰ ਵੀ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ। ਇਸ ਕਰਕੇ ਜਿਵੇਂ haryana ਸਰਕਾਰ ਦਾ ਐਲਾਨ ਹੋਇਆ, ਉਧਰੋਂ ਪੰਪਾਂ ਤੋਂ ਤੇਲ ਪਾਉਣਾ ਉਹਨਾਂ ਨੇ ਬੰਦ ਕਰਿਆ ਵੀ ਟਰੈਕਟਰ ਟਰਾਲੀਆਂ 'ਚ, ਟਰੈਕਟਰਾਂ 'ਚ ਜਾਂ ਹੋਰ ਸਾਧਨਾਂ 'ਤੇ ਜਿਹੜੇ ਕਿਸਾਨਾਂ ਦੇ ਆਉਣਗੇ ਉਹਨਾਂ 'ਚ ਤੇਲ ਨਹੀਂ ਪਾਉਣਾ। ਇਸ ਕਰਕੇ ਅਸੀਂ ਇੱਥੋਂ ਹੀ ਟਰਾਲੀਆਂ ਦੇ ਵਿੱਚ ਦੋ ਦੋ ਸੌ ਲੀਟਰ ਵਾਲੇ ਤੇਲ ਦੇ ਢੋਲ ਸਾਡੇ ਭਰਾਏ ਹੋਏ ਨੇਗੇ ਤਾਂ ਕਿ ਸਾਨੂੰ ਰਸਤੇ ਦੇ ਵਿੱਚ ਕੋਈ ਸਮੱਸਿਆ ਨਾ ਆਵੇ, ਕਿਉਂਕਿ ਜੇ ਇਹੋ ਜਿਹੇ ਪ੍ਰਬੰਧ ਸਰਕਾਰ ਕਰ ਲੈਂਦੀ ਆ, ਉਹੋ ਜਿਹੇ ਫਿਰ ਕਿਸਾਨ ਵੀ ਕਰ ਲੈਂਦੇ ਨੇਗੇ। ਜੇ ਅੱਜ ਉਹਨਾਂ ਨੇ ਵੱਡੀਆਂ ਵੱਡੀਆਂ ਜੇਸੀਬੀਆਂ ਨਾਲ ਪੱਥਰ ਰੱਖ ਤੇ, ਤਾਂ ਕਿਸਾਨਾਂ ਕੋਲੇ ਵੀ ਜੇਸੀਬੀਆਂ ਨੇ, ਹਾਈਡਰੇ ਨੇ ਵੱਡੇ ਵੱਡੇ। ਇਸ ਕਰਕੇ ਉਹੋ ਜਿਹਾ ਪ੍ਰਬੰਧ ਕਰਕੇ ਅਸੀਂ ਚੱਕ ਵੀ ਲਵਾਂਗੇ, ਉਹ ਕੋਈ ਵੈਸੇ ਘਬਰਾਉਣ ਵਾਲੀ ਗੱਲ ਨਹੀਂ। ਇਸ ਕਰਕੇ ਮੈਂ ਆਪਣੇ ਲੋਕਾਂ ਨੂੰ ਵੀ, ਕਿਸਾਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਹ ਜਿਹੜਾ ਸੰਘਰਸ਼ ਆ ਆਪਣਾ ਤਕਰੀਬਨ ਇਹੋ ਜਿਹਾ ਇਤਿਹਾਸਿਕ ਸੰਘਰਸ਼ ਹੈ ਜਿਹੜਾ ਸਾਰਿਆਂ ਤੋਂ ਵੱਡਾ ਸੰਘਰਸ਼ ਹੈ। ਆਪਾਂ ਜਿਹੜਾ ਐਂ ਕਹਿ ਲਈਏ ਵੀ ਪਹਿਲਾਂ ਇਦੋਂ ਲੜਿਆ ਤਿੰਨ ਤਿੰਨ ਕਾਲੇ ਕਾਨੂੰਨਾਂ ਵਾਲਾ, ਜਿਹੜੇ ਆਪਾਂ ਕਹਿ ਦਿੰਦੇ ਆ ਵੀ ਕਾਲੇ ਕਾਨੂੰਨ ਨੇ, ਉਹ ਸਿਰਫ ਮਤਲਬ ਇੱਕ ਆ ਰਹੇ ਸੀ ਕਾਨੂੰਨ, ਉਹ ਪੈਂਡਿੰਗ ਦੇ ਵਿੱਚ ਰੱਖੇ ਗਏ ਨੇ। ਇਹ ਜਿਹੜੀ ਲੜਾਈ ਆ, ਜਿਹੜੀ ਮੁੱਢ ਤੋਂ ਹੀ ਆਪਣੀ ਐਮਐਸਪੀ ਦੀ ਲੜਾਈ ਆ, ਸਭ ਤੋਂ ਵੱਡੀ ਲੜਾਈ ਆ ਕਿਸਾਨਾਂ ਖਾਤਰ। ਜੇ ਇਹ ਮਸਲਾ ਆਪਣਾ ਹੱਲ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਦੁਬਾਰਾ ਕੋਈ ਕੇਂਦਰ ਦੇ ਮੂਹਰੇ ਕੋਈ ਵੱਡਾ ਸੰਘਰਸ਼ ਇਦਾਂ ਦਾ ਕਰਨਾ ਪਊਗਾ।
ਬਿਲਕੁਲ, ਹੁਣ ਮੀਟਿੰਗ ਦਾ ਇੰਤਜ਼ਾਰ ਆ ਕਿਉਂਕਿ ਉਧਰ ਚੱਲ ਰਹੀ ਆ ਗੱਲਬਾਤ, ਵੀ ਦੇਖੋ ਹੋ ਸਕਦਾ ਮੀਟਿੰਗ 'ਚ ਰਿਜ਼ਲਟ ਵਧੀਆ ਹੀ ਆ ਜੇ। ਕੀ ਲੱਗਦਾ ਤੁਹਾਨੂੰ?
ਸੋ ਐਦਾਂ ਦੀਆਂ ਮੀਟਿੰਗਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ ਜੀ, ਤੇ ਬਾਕੀ ਉਮੀਦ ਤਾਂ ਇਹ ਹੈ ਵੀ ਜਿਵੇਂ ਪਹਿਲਾਂ ਸੀ ਆਪਾਂ ਸੰਘਰਸ਼ ਲੜਿਆ, ਪਹਿਲਾਂ ਦੋ ਢਾਈ ਮਹੀਨੇ ਸਰਕਾਰ ਇਹ ਗੱਲ ਮੰਨੀਓ ਨਹੀਂ ਵੀ ਇਹ ਕਿਸਾਨ ਗਲਤ ਆ ਗਏ ਜਾਂ ਇਹਨਾਂ ਨੂੰ ਪਤਾ ਨਹੀਂ। ਹੁਣ ਤਾਂ ਉਹ ਪਹਿਲਾਂ ਹੀ ਹਜੇ ਆਪਾਂ ਸੰਘਰਸ਼ ਦੀ ਡੇਟ ਤੈਅ ਕਰੀ ਆ, ਉਹ ਪਹਿਲਾਂ ਹੀ ਮੀਟਿੰਗ ਉਹਨਾਂ ਨੇ ਸ਼ੁਰੂ ਕਰਤੀ ਆ। ਸੈਂਟਰ ਦੇ ਜਿਹੜੇ ਕੈਬਨਿਟ ਮਿਨਿਸਟਰ ਉਹ ਆ ਰਹੇ ਨੇਗੇ ਮੀਟਿੰਗਾਂ ਕਰਨ, ਯਾਨੀ ਸੰਕੇਤ ਤਾਂ ਵਧੀਆ ਵੱਲ ਆ ਰਹੇ ਨੇਗੇ। ਪਰ ਆਪਾਂ ਮਤਲਬ ਆਪਣੀ ਲੀਡਰਸ਼ਿਪ ਨੂੰ ਵੀ ਪਤਾ ਵੀ ਇੰਨੀ ਛੇਤੀ ਇਹ ਚੀਜ਼ ਦਾ ਕੋਈ ਨਤੀਜਾ ਤੇ ਨਹੀਂ ਇਹਨਾਂ ਨੇ ਆਉਣਾ, ਪਰ ਆਪਾਂ ਕੋਈ ਇਹੋ ਜਿਹਾ ਮੌਕਾ ਵੀ ਨਹੀਂ ਦੇਣਾ ਚਾਹੁੰਦੇ ਵੀ ਕੱਲ੍ਹ ਨੂੰ ਐਂ ਕਹਿਣ ਵੀ ਅਸੀਂ ਮੀਟਿੰਗ ਰੱਖੀ ਆ ਜੀ, ਇਹ ਆਉਂਦੇ ਨਹੀਂ। ਇਸ ਕਰਕੇ ਆਪਣੀ ਇੱਧਰੋਂ ਤਿਆਰੀਆਂ 'ਚ ਵੀ ਕੋਈ ਘਾਟ ਨਹੀਂ, ਤਿਆਰੀਆਂ ਵੀ ਆਪਣੀਆਂ ਉੱਦਾਂ ਦੀ ਉੱਦਾਂ ਹੀ ਚੱਲ ਰਹੀਆਂ ਨੇ, ਜਾਣੀ ਐ ਨਹੀਂ ਵੀ ਜੇ ਉੱਧਰ ਮੀਟਿੰਗ ਚੱਲਦੀ ਤਾਂ ਆਪਾਂ ਇੱਧਰ ਠੰਡੇ ਪੈ ਜਾਂਗੇ, ਉਦੋਂ ਦੂਣੇ ਤੀਣੇ ਹੋ ਕੇ ਆਪਾਂ ਤਿਆਰੀਆਂ ਮੁਕੰਮਲ ਕਰ ਰਹੇ ਹਾਂਗੇ।
ਬਿਲਕੁਲ ਜੀ, ਕਿਸਾਨ ਵੀ ਪੂਰੀ ਸੂਝ-ਬੂਝ ਨਾਲ ਲੱਗੇ ਹੋਏ ਨੇ ਕਿ ਜਿਵੇਂ ਸਾਡੇ ਆਗੂ ਕਹਿਣਗੇ ਉਵੇਂ ਕਰਾਂਗੇ, ਕਿਉਂਕਿ ਆਗੂਆਂ ਦੀ ਇੱਕ ਮੀਟਿੰਗ ਲਗਾਤਾਰ ਚੰਡੀਗੜ੍ਹ 'ਚ ਜਾਰੀ ਆ ਤੇ ਦੂਜੇ ਪਾਸੇ ਜਿਹੜੀਆਂ ਤਿਆਰੀਆਂ ਨੇ ਕਿਸਾਨਾਂ ਦੀਆਂ ਵੀ ਪੂਰਨ ਤਿਆਰੀਆਂ ਨੇ ਤੇ ਕਹਿ ਰਹੇ ਨੇ ਕਿ ਸਾਨੂੰ ਮੀਟਿੰਗ ਦਾ ਕੋਈ ਲੱਗਦਾ ਨਹੀਂ ਕਿ ਉਹਦੇ ਰਿਜ਼ਲਟ ਪੋਜ਼ਿਟਿਵ ਨਿਕਲਦੇ ਨੇ, ਕਿਉਂਕਿ ਬਹੁਤ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ, ਉਹ ਜਿਹੜੀਆਂ ਮੀਟਿੰਗਾਂ ਕਿਤੇ ਨਾ ਕਿਤੇ ਕੋਈ ਸਾਰਥਕ ਨਤੀਜਾ ਨਹੀਂ ਨਿਕਲਦਾ। ਅਸੀਂ ਫੇਰ ਕਿਤੇ ਨਾ ਕਿਤੇ ਦੁਬਾਰਾ ਆਉਣੇ ਆ ਕਿ ਮੀਟਿੰਗ ਹੋਵੇਗੀ, ਮੀਟਿੰਗ ਹੋਵੇਗੀ, ਪਰ ਜਿਹੜੀ ਮੀਟਿੰਗ ਹੋ ਰਹੀ ਆ ਉਹਦਾ ਦੇਖਣਾ ਹੋਵੇਗਾ ਕਿ ਨਤੀਜਾ ਰਿਜ਼ਲਟ ਕੀ ਨਿਕਲਦਾ। ਪਰ ਕਿਸਾਨਾਂ ਦਾ ਕਹਿਣਾ ਕਿ ਸਾਡੀਆਂ ਪੂਰੀਆਂ ਤਿਆਰੀਆਂ ਨੇ ਅਤੇ ਅਸੀਂ ਪੈਟਰੋਲ ਡੀਜ਼ਲ ਜੋ ਵੀ ਤੇਲ ਆ ਉਹ ਵੀ ਡਰਮ ਨਾਲ ਲੈ ਕੇ ਜਾਵਾਂਗੇ, ਵੀ ਕਿਤੇ haryana ਸਰਕਾਰ ਜੇ ਹਰਿਆਣੇ 'ਚ ਪੈਟਰੋਲ ਪੰਪਾਂ ਤੇ ਡੀਜ਼ਲ ਨਹੀਂ ਮਿਲਦਾ ਤਾਂ ਸਾਡੇ ਉਹ ਵੀ ਪ੍ਰਬੰਧ ਨੇ ਅਤੇ ਖਾਣ ਪੀਣ ਦਾ ਪੂਰਾ ਪ੍ਰਬੰਧ ਆ। ਸੋ ਤਸਵੀਰਾਂ ਤੁਹਾਨੂੰ ਪੂਰੀਆਂ ਦਿਖਾਈਆਂ ਨੇ ਕਿ ਲਗਾਤਾਰ ਕਿਸਾਨ ਤੇਰਾਂ ਫਰਵਰੀ ਨੂੰ ਸਵੇਰੇ ਕੂਚ ਕਰਨਗੇ ਜਾਂ ਬਾਰਾਂ ਫਰਵਰੀ ਨੂੰ ਰਾਤ ਨੂੰ ਕਰਨਗੇ। ਇਹ ਉਹਨਾਂ ਦਾ ਪਲਾਨ ਆ ਕਿ ਅਸੀਂ ਪਲਾਨ ਹਜੇ ਨਹੀਂ ਦੱਸ ਸਕਦੇ ਕਦੋਂ ਸਾਨੂੰ ਇਸ਼ਾਰਾ ਹੋਣਾ ਅਸੀਂ ਜਾਣਾ ਅਤੇ shambhu border ਤੋਂ ਦਿੱਲੀ 'ਚ ਐਂਟਰੀ ਮਾਰਨਗੇ। ਪ੍ਰੀਤ ਬਰਸਟ ਨਾਲ Amandeep Singh Majha, Central Punjab T V, Patiala.